ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਆਂ, ਇੱਧਰਲੇ ਪਾਸੇ ਸੱਥ ਲੱਗੀ ਹੋਈ ਹੈ ਜੀ ਤੇ ਬਜ਼ੁਰਗ ਜਿਹੜੇ ਆ ਤਾਸ਼ ਖੇਡ ਰਹੇ ਆ, ਆਨੰਦ ਆਈ ਜਾ ਰਿਹਾ ਤੇ ਆਨੰਦ ਜਾਈ ਜਾ ਰਿਹਾ। ਤੇ ਆਪਾਂ ਗੱਲਾਂ ਬਾਤਾਂ ਇਹ ਕਰ ਰਹੇ ਆਂ, ਅੱਜ ਦੀ ਰਿਪੋਰਟ ਦੇ ਵਿੱਚ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਆਂ ਕਿ ਆਮ ਲੋਕ ਕੀ ਸੋਚਦੇ ਆ ਕਿ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਮਸਲਾ ਉੱਠਿਆ ਵਾ, ਕੀ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਵਿੱਚ ਰਹਿਣ ਦਾ ਅਧਿਕਾਰ ਦਿੱਤਾ ਜਾਣਾ ਚਾਹੀਦਾ ਜਾਂ ਨਹੀਂ ਦਿੱਤਾ ਜਾਣਾ ਚਾਹੀਦਾ? ਕਿੱਦਾਂ ਦੇਖਦੇ ਹੋ ਫਿਰ?
ਮੈਂ ਤਾਂ ਇਹੋ ਕਹਿਣਾ ਨਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਬਾ, ਇਹ ਸਾਨੂੰ ਤੇ ਆਹ ਦੋ ਤਿੰਨ ਜਾਤਾਂ ਨਾ ਬਹੁਤ ਤੰਗ ਕਰਦੀਆਂ। ਜੀ। ਇੱਕ ਤੇ ਗੁੱਜਰ। ਹਾਂ। ਇਹ ਬੜੇ ਐਕਸੀਡੈਂਟ ਕਰਾਉਂਦੇ, ਕਦੀ ਉੱਧਰ ਮਾਰ ਆ ਦਿੰਦੇ ਸੜਕ ਤੇ, ਕਦੀ ਉੱਧਰ। ਇੱਕ ਸਾਡਾ ਜਾੜਾ। ਇੱਕ ਆਹ ਜਿਹੜੇ ਬਈਏ ਆ, ਇਹ ਵੀ ਚਲੋ ਜਿਹੜਾ ਕੋਈ ਰੱਖੀ ਬੰਦਾ ਲੋੜ ਦਾ ਮਾਰਾ ਰੱਖਦੇ ਆ, ਪਰ ਇਹ ਚਾਹੀਦੇ ਨਹੀਂ। ਜੇ ਕਿਸੇ ਪੈਸੇ ਨਾ ਦਿੱਤੇ, ਚਾਹੇ ਕਿਸੇ ਨੇ ਮਾੜਾ ਲੋੜ ਕੇ ਉਹਨੂੰ ਮਾਰ ਕੇ ਜੀ ਗਾਂਹ ਜਾਂਦੇ ਆ।
ਲੋਕ ਨਾ ਇਹ ਗੱਲ ਕਹਿੰਦੇ ਆ ਵੀ ਅਸੀਂ ਅਵੇਸਲੇ ਹੋ ਗਏ ਆਂ, ਅਸੀਂ ਆਪਣੇ ਹੱਥੀਂ ਕੰਮ ਨਹੀਂ ਕਰਦੇ, ਕੰਮ ਸਾਰਾ ਉਹਨਾਂ ਤੋਂ ਕਰਾਉਣੇ, ਫਿਰ ਉਹਨਾਂ ਦੇ ਉੱਤੋਂ
ਮਈਆਂ ਚੋਂਦੇ ਉਹਨਾਂ ਤੋਂ, ਸਭ ਕੁਝ ਕਰਾਉਂਦੇ ਆ। ਹਾਂ। ਕੱਲ੍ਹ ਨੂੰ ਦੁੱਧ 'ਚ ਕੋਈ ਪਾ ਜਾਣ, ਕੋਈ ਮਾਰ ਜਾਣ ਸਾਰਾ ਟੱਬਰ ਤੇ ਕੀ ਇਹਨਾਂ ਨੂੰ ਫੜ ਲੂ? ਸ਼ਾਇਦ ਕੋਈ ਥਾਂ ਟਿਕਾਣੇ ਦਾ ਪਤਾ ਹੋਵੇ ਵੀ ਮੈਨੂੰ ਇਸ ਬੰਦੇ ਲਿਆ ਕੇ ਦਿੱਤਾ। ਹਾਂ। ਮੈਂ ਉਹਨੂੰ ਪੁੱਛ ਸਕਦਾ। ਜਿਹੜਾ ਬਿਨਾਂ ਬੰਦੇ ਤੋਂ ਜਾ ਕੇ ਆਪਾਂ ਲਈ ਆਉਂਦੇ ਆ, ਹਾਂ। ਚਾਹੇ ਉਹ ਆ ਜਾਂਦੇ ਆ, ਹਾਂ। ਮੁੜ ਕੇ ਕੋਈ ਨਾ ਰੁਕਾਵਟ ਪੈਂਦੀ ਆ। ਹਾਂ। ਸਾਡੇ ਇੱਥੇ ਮੁੰਡਾ ਸਾਡਾ ਸਗਿਆਂ ਦਾ ਸੀ। ਜੀ। ਉਹਨੇ ਭਈਆ ਇਹੋ ਕਮਲਾ ਜਿਹਾ ਰੱਖ ਲਿਆ। ਹਾਂ। ਉਹਨੇ ਪਤਾ ਨਹੀਂ ਉਹਨੇ ਕੀ ਥਾਂ ਗੋਡਣ ਤੋਂ ਥੋੜ੍ਹਾ ਜਿਹਾ ਆਤਾ। ਹਾਂ। ਉਹਨੇ ਪਿੱਛੋਂ ਹਟ ਕੇ ਤੇ ਕਹੀ ਮਾਰੀ। ਅੱਛਾ। ਮੁੰਡਾ ਗੱਭਰੂ, 16 ਕਿੱਲੇ ਪੈਲੀ ਸੀ ਉਹਦੇ ਕੋਲ, 18। ਤਗੜਾ ਹੋ ਕੇ ਮੁੰਡਾ ਉਹ ਬਚਿਆ।
ਅੱਛਾ, ਬਚ ਗਿਆ ਉਹ।
ਬਚ ਗਿਆ। ਤੇ ਜੇ ਸਿੱਧੀ ਮਾਰ ਦਿੰਦਾ, ਹਾਂ। ਫਿਰ ਤੇ ਲੈ ਗਿਆ ਸੀ। ਤੇ ਘਲਾਇਆ ਵੀ ਉਹਦੇ ਸਹੁਰਿਆਂ। ਹਾਂ। ਤੇ ਇਸ ਤਰ੍ਹਾਂ ਕਰਕੇ ਭਾਊ ਉਹਨੂੰ ਹੱਥ ਜੋੜ ਕੇ ਉਹ ਕੱਢ ਕੇ ਆਈ ਉੱਥੇ। ਉਹਨਾਂ ਲੈ ਜਾਓ ਇੱਥੋਂ ਸਾਡੇ ਕੋਲ।
ਲੈ ਜਾਓ ਇੱਥੋਂ।
ਤੇ ਇਹ ਦੋ ਤਿੰਨ ਜਿਹੜੇ ਆ ਨਾ, ਇੱਕ ਤਾਂ ਗੁੱਜਰ ਨਹੀਂ ਚਾਹੀਦੇ। ਇਹ ਜਿੱਧਰੋਂ ਆਏ ਉੱਧਰ ਜਾਣ। ਹਾਂ। ਇੱਕ ਤੇ ਜਾੜਾ, ਹਾਂ। ਇੱਕ ਸਾਰੀਆਂ ਸੜਕਾਂ ਕਿੰਨਾ ਐਕਸੀਡੈਂਟ ਕਰਾਉਂਦੇ, ਕਾਰਾਂ ਕਿੱਡੀਆਂ ਆਉਂਦੀਆਂ ਜ਼ੋਰ।
ਬਿਲਕੁਲ, ਬਿਲਕੁਲ।
ਗੋਹਾ ਬਹੁਤ ਵਿੱਚ ਕਰ ਜਾਂਦੇ ਆ, ਇਹਦਾ ਸਕੂਟਰ ਤਿਲਕ ਸਕਦਾ। ਤੇ ਇੱਕ ਆਹ ਸਾਡੇ ਆੜੇ ਆਹ ਟੱਪਰੀ ਵਾਜੇ ਇਹਨਾਂ ਗੰਦ ਬੜਾ ਪਾਇਆ। ਇਹ ਚਲੋ ਮੋਦੀ ਦੇ ਆਪਦੇ ਲੋੜ ਨੂੰ ਰੱਖੀ ਫਿਰਦਾ ਕਿ ਮੈਨੂੰ ਵੋਟਾਂ ਦਾ ਲਾਲਚ ਆ, ਪਰ ਸਾਡੇ ਲੋਕਾਂ ਨੂੰ ਤੇ ਤੰਗੀ ਆ ਨਾ।
ਨਹੀਂ, ਵੋਟਾਂ ਦਾ ਲਾਲਚ ਤੇ ਸਾਡੇ ਵਾਲਿਆਂ ਨੂੰ ਵੀ ਹੈ, ਜਿੰਨਾ ਸਰਪੰਚੀਆਂ ਲੈਣੀਆਂ, ਉਹ ਹੁੰਦਾ ਭਈਏ ਆਏ ਪੰਜ ਸੱਤ ਰੱਖ ਲਓ, ਮੇਰੇ ਲਈ ਵੋਟਾਂ ਹੀ ਵੱਧ ਜਾਣਗੀਆਂ।
ਇਹੋ ਗੱਲ ਹੈ।
ਹੈਨਾ?
ਹੋਰ ਗਾੜੀ ਹੁਣ ਵਾਹਿਗੁਰੂ ਜੀ ਕਾ ਖਾਲਸਾ ਤੇ
ਵਾਹਿਗੁਰੂ ਜੀ ਕੀ ਫਤਿਹ। ਹੋਰ ਆਪਾਂ ਰਾਏ ਲੈਂਦੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਵੇਂ ਦੇਖ ਰਹੇ ਹੋ ਜੀ ਇਸ ਚੀਜ਼ ਨੂੰ? ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਜਾਂ ਰੱਖਣਾ ਚਾਹੀਦਾ?
ਇਹ ਪੱਤਰਕਾਰ ਸਾਹਿਬ ਜੀ, ਤੁਹਾਡੀਆਂ ਬਿਲਕੁਲ ਦੋਨੇ ਰਾਇਆਂ ਜਿਹੜੀਆਂ ਬਹੁਤ ਵਧੀਆ। ਜੀ। ਜੇ ਸਹੀ ਤਰੀਕੇ ਨਾਲ ਕੋਈ ਰਵੇ, ਹਿੰਦੁਸਤਾਨ ਸੁਤੰਤਰ ਦੇਸ਼ ਹੈ।
ਜੀ, ਜੀ।
ਸਹੀ ਤਰੀਕੇ ਨਾਲ ਰਵੇ, ਕੋਈ ਇਹੋ ਜਿਹੀ ਹੁਸ਼ਿਆਰਪੁਰ ਵਰਗੀ ਕੋਈ ਹਰਕਤ ਇਹੋ ਜਿਹੀ ਨਾ ਹੋਵੇ, ਤੇ ਸ਼ਾਇਦ ਵੀ ਇੱਥੇ ਹਰ ਇੱਕ ਨੂੰ ਰਹਿਣ ਦਾ ਹੱਕ ਆ। ਜੀ। ਪਰ ਸਹੀ ਤਰੀਕੇ ਨਾਲ ਹੱਕ ਆ। ਇਹ ਨਹੀਂ ਵੀ ਜਾਂ ਸਾਡੇ ਪੰਜਾਬੀਆਂ ਦੇ ਬੱਚੇ ਜਾਂ ਹੋਰ ਕੌਮਾਂ ਦੇ ਕੋਈ ਆ ਪਾਸਿਓਂ ਆਣ ਕੇ, ਬਾਹਰਲੇ ਸੂਬਿਆਂ ਚੋਂ ਆਣ ਕੇ ਇਹੋ ਜਿਹੀ ਕੰਮ ਕਰੇ। ਆਪਦਾ ਕਾਰੋਬਾਰ ਕਰਨ, ਸਹੀ ਤਰੀਕੇ ਨਾਲ ਰਹਿਣ ਤੇ ਸਾਰਿਆਂ ਨਾਲ ਪਿਆਰ ਰੱਖਣ। ਹਾਂ। ਤੇ ਇਹ ਸਾਡੀ ਰਾਏ ਆ। ਜੀ, ਤੇ ਆਉਣ ਵਾਲੇ ਸਮੇਂ
ਹੋਰ ਹੈ ਜੀ, ਇੱਕ ਚੀਜ਼ ਹੋਰ ਸਮਝੀਏ ਆਪਾਂ ਵੀ ਜਦੋਂ ਸਾਡੇ ਜਿਹੜੇ ਨੌਜਵਾਨ ਹੈ ਨਾ ਜੀ, ਇਹਨਾਂ ਕਿਤੇ ਫੈਕਟਰੀ 'ਚ ਵੀ ਕੰਮ ਕਰਨਾ ਹੁੰਦਾ ਨਾ, ਤੇ ਇਹਨਾਂ ਤੋਂ ਪੁਲਿਸ ਦਾ ਵੈਰੀਫਿਕੇਸ਼ਨ ਸਰਟੀਫਿਕੇਟ ਮੰਗਿਆ ਜਾਂਦਾ ਵੀ ਇਹ ਕੋਈ ਅਪਰਾਧ ਨਹੀਂ ਹੈਗਾ, ਅਪਰਾਧੀ ਨਹੀਂ ਹੈਗਾ ਜਾਂ ਇਹ ਤੇ ਕੋਈ ਕੇਸ ਨਹੀਂ ਚੱਲ ਰਿਹਾ, ਉਹਨੂੰ ਕਹਿੰਦੇ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ। ਤੇ ਜਦੋਂ ਭਈਏ ਆਉਂਦੇ, ਇਹਨਾਂ ਨੂੰ ਸਿੱਧਾ ਕੰਮ ਤੇ ਲਾ ਲੈਂਦੇ, ਇਹਨਾਂ ਨੂੰ ਕੋਈ ਆਧਾਰ ਕਾਰਡ ਨਹੀਂ, ਕੋਈ ਆਧਾਰ ਕਾਰਡ ਨਹੀਂ, ਕੁਝ ਨਹੀਂ ਪੁੱਛਿਆ ਜਾਂਦਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ। ਵੇਖੋ ਜੀ, ਇੱਥੇ ਸਾਡੇ ਪੰਜਾਬੀ ਨੌਜਵਾਨ ਆ, ਲੁਧਿਆਣੇ, ਜਲੰਧਰ, ਕਿਤੇ ਵੀ ਜਾਣ, ਬਾਹਰਲੇ ਸੂਬੇ ਜਾਣ, ਹਾਂ।
ਉਹਨਾਂ ਤੋਂ ਸਪੈਸ਼ਲ ਇੱਕ ਰਿਪੋਰਟ ਵਾਕਿਆ ਲਈ ਜਾਂਦੀ।
ਹਾਂ, ਬਿਲਕੁਲ ਲਈ ਜਾਂਦੀ ਜੀ।
ਹਾਂਜੀ। ਹਾਂ। ਤੇ ਇਹਨਾਂ ਨੂੰ ਵੀ ਇਸ ਤਰ੍ਹਾਂ ਚਾਹੀਦਾ ਜਿਹੜੇ
ਮਤਲਬ ਬਾਹਰ ਹੀ ਨਹੀਂ ਜੀ, ਹਾਂ, ਪੰਜਾਬ ਦੇ ਵਿੱਚ ਵੀ।
ਪੰਜਾਬ ਦੇ ਵਿੱਚ ਵੀ। ਜੀ। ਤੇ ਜਿਸ ਤਰ੍ਹਾਂ ਸਾਡੇ ਇਲਾਕੇ 'ਚ ਰਹਿੰਦੇ ਆ ਜਾਂ ਸ਼ਹਿਰਾਂ 'ਚ ਜਾਂ ਕਿਤੇ ਵੀ ਆ, ਸਾਡੀਆਂ ਸੰਸਥਾਵਾਂ, ਸਾਡੇ ਕਮੇਟੀਆਂ, ਸਾਡੀਆਂ ਜਾਂ ਹੋਰ ਜਿਹੜੀਆਂ ਅਸੀਂ ਸਭਾਵਾਂ ਬਣਾਈਆਂ, ਉਹਨਾਂ ਕੋਲ, ਇਹਨਾਂ ਕੋਲ ਬਿਲਕੁਲ ਰਜਿਸਟ੍ਰੇਸ਼ਨ ਹੋਣਾ ਚਾਹੀਦਾ ਇਹਨਾਂ ਦਾ। ਹਾਂ। ਵੀ ਸਾਡੇ ਪਿੰਡ 'ਚ ਆਹ ਪਾਸਿਓਂ ਆਣ ਕੇ ਰਹਿ ਰਿਹਾ। ਸਹੀ। ਆਹ ਸਾਡੇ ਨਗਰ ਦਾ ਵਾ, ਆਹ ਆਧਾਰ ਕਾਰਡ ਇੱਥੋਂ ਦਾ ਵਾ, ਆਹ ਬੰਦਾ ਰਹਿ ਰਿਹਾ।
ਇੱਕ ਚੀਜ਼ ਨਾ ਹੋਰ ਸਮਝੀਏ ਵੀ ਲੋਕ ਇਹ ਵੀ ਗੱਲ ਕਰ ਰਹੇ ਆ ਵੀ ਸਾਨੂੰ ਬਾਹਰਲੇ ਸੂਬਿਆਂ 'ਚ, ਬਹੁਤ ਸਾਰੇ ਐਸੇ ਸੂਬੇ ਆ ਜਿਨ੍ਹਾਂ 'ਚ ਪੰਜਾਬ ਨੂੰ ਜਾਂ ਹੋਰ ਕਿਸੇ ਵੀ ਸਟੇਟ ਤੋਂ ਆਏ ਬੰਦੇ ਨੂੰ ਉੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਆ। ਹਾਂ। ਪਰ ਅਸੀਂ ਆਪਣੀਆਂ ਕੋਠੀਆਂ ਆਪ ਇਹਨਾਂ ਦੇ ਹਵਾਲੇ ਕਰ ਦਿੱਤੀਆਂ। ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਖੈਰ, ਆਪਣੇ ਮਾਝੇ 'ਚ ਸ਼ਾਇਦ ਇਹੋ ਜਿਹਾ ਨਹੀਂ ਹਾਲੀ।
ਘੱਟ ਆ, ਹਾਂ।
ਬਹੁਤ ਘੱਟ ਆ। ਹਾਂ। ਇਹ ਦੁਆਬੇ ਕੰਨੀ ਬਹੁਤ ਹੀ ਜ਼ਿਆਦਾ ਵਾ, ਪਿੰਡਾਂ ਦੇ ਪਿੰਡ ਆ ਜਿੱਥੇ ਭਈਏ ਸਭ ਕੁਝ ਕਰ ਰਹੇ ਆ। ਹਾਂ। ਖੇਤੀਬਾੜੀ ਉਹਨਾਂ ਦੀ ਕਮਾਈ ਕਰ ਰਹੇ ਆ। ਹਾਂ। ਉਲਟ ਜਿਹੜੇ ਉਹ ਵਿਦੇਸ਼ ਵਾਲੇ ਆ ਨਾ, ਉਹਨਾਂ ਨੂੰ ਘਰ 'ਚ ਰਹਿਣ ਦਾ ਕਿਰਾਇਆ ਦੇਂਦਾ ਹੈ।
ਬਿਲਕੁਲ। ਹਾਂਜੀ। ਸਾਡੇ ਘਰ ਦੀ ਸੇਵਾ ਸੰਭਾਲ ਕਰੋ,
ਸੇਵਾ ਸੰਭਾਲ, ਪੈਸੇ ਵੀ ਲਓ। ਹਾਂ। ਤੇ ਇਹ ਨਹੀਂ ਹੋਣਾ ਚਾਹੀਦਾ। ਉਧਰ ਸਾਡੇ ਚਾਹੀਦਾ ਵਾ, ਚਲੋ, ਜਿਸ ਤਰ੍ਹਾਂ ਸਾਡੇ ਮਾਝੇ 'ਚ ਬਹੁਤ ਵਧੀਆ ਵਾ। ਹਾਂ। ਸਾਡੇ ਮਾਝੇ ਵਰਗਾ ਸ਼ਾਂਤ ਮਾਹੌਲ ਚਾਹੀਦਾ। ਦੁਆਬੇ 'ਚ ਸਭ ਤੋਂ ਜ਼ਿਆਦਾ ਭਈਏ ਆ ਜੀ। ਹਾਂ। ਹਾਂਜੀ, ਅਸੀਂ ਤੇ ਇਹੋ ਸਾਰਿਆਂ ਨੂੰ ਅਪੀਲ ਕਰਾਂਗੇ, ਸਰਕਾਰਾਂ ਨੂੰ ਅਪੀਲ ਕਰਾਂਗੇ ਜਾਂ ਹੋਰ ਸੰਸਥਾ ਨੂੰ ਅਪੀਲ ਕਰਾਂਗੇ ਵੀ ਜਿਹੜਾ ਇਹੋ ਜਿਹਾ ਵਾ ਘਟਨਾ ਜਿਹੜੀ ਉਹ ਨਾ ਹੋਵੇ ਤੇ ਕਿਰਪਾ ਕਰਕੇ ਆਪਣੇ ਕੋਈ ਵੀ ਹਿੰਦੁਸਤਾਨ ਦੇ ਵਿੱਚ ਰਹਿ ਸਕਦਾ ਤੇ ਆਰਾਮ ਦੇ ਨਾਲ ਰਹਿ ਸਕਦਾ ਵਾ, ਕੋਈ ਇਹੋ ਜਿਹੀ ਹੁੱਲੜਬਾਜ਼ੀ ਜਾਂ ਕੋਈ ਕਤਲੇਆਮ ਜਾਂ ਦੂਜੀ ਤੀਜੀ ਨਹੀਂ ਕਰ ਸਕਦਾ ਜੀ। ਹਾਂ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ। ਹੋਰ ਬਾਬਾ ਜੀ, ਤੁਸੀਂ ਕਿਵੇਂ ਦੇਖ ਰਹੇ ਹੋ ਜੀ, ਵਾਕਈ ਪ੍ਰਵਾਸੀਆਂ ਨੂੰ ਕੱਢ ਦੇਣਾ ਚਾਹੀਦਾ?
ਵੇਖੋ ਜੀ, ਕੱਢਣਾ ਤਾਂ ਨਹੀਂ ਚਾਹੀਦਾ, ਮੈਂ ਇਹ ਗੱਲ ਤਾਂ ਨਹੀਂ ਆਖੂੰਗਾ ਵੀ ਕੱਢ ਦਿਓ। ਬਾਕੀ ਇਹਨਾਂ ਦੇ ਚੰਗੇ ਕੰਮ ਆ ਤੇ ਇਹਨਾਂ ਨੂੰ ਰਹਿਣ ਦਿਓ। ਅਗਰ ਇਹ ਮਾੜਾ ਕੰਮ ਕਰਦੇ ਤਾਂ ਫਿਰ ਕੱਢਣ ਦੇ ਲਾਇਕ ਹੀ ਆ ਫਿਰ।
ਜਿਹੜੀ ਹੁਸ਼ਿਆਰਪੁਰ ਵਾਲੀ ਘਟਨਾ, ਉਹਨੂੰ ਕਿਵੇਂ ਦੇਖਦੇ ਹੋ?
ਬਹੁਤ ਬੁਰੀ ਘਟਨਾ ਜੀ, ਇਹੋ ਜਿਹੀ ਘਟਨਾ ਦੁਬਾਰਾ ਕਿਤੇ ਮਹਾਰਾਜ ਨਾ ਹੀ ਕਰਾਵੇ ਕਿਸੇ ਤੋਂ ਵੀ। ਬਹੁਤ ਵੱਡੀ ਘਟਨਾ ਹੈ, ਕਿਉਂਕਿ ਸ਼ਰਾਰਤੀ ਤੱਤ ਜਿਹੜੇ ਇਹੋ ਜਿਹੀਆਂ ਚੀਜ਼ਾਂ ਛੇੜਦੇ ਆ ਤੇ ਦੂਸਰਿਆਂ ਨੂੰ ਵੀ ਬਦਨਾਮ ਕਰਦੇ। ਬਿਲਕੁਲ। ਸਾਰੇ ਆਦਮੀ ਖਰਾਬ ਨਹੀਂ ਹੁੰਦੇ, ਖਰਾਬ ਇੱਕ ਅੱਧਾ ਹੀ ਹੁੰਦਾ, ਜਿਹਦੇ ਕਾਰਨ ਇਹਨਾਂ ਨੂੰ ਬਦਨਾਮੀ 'ਚ ਹੁਣ ਸਾਰੇ ਆਪਾਂ ਭਈਆਂ ਨੂੰ ਕਹਿ ਸਕਦੇ ਹਾਂ ਜਾਂ ਦਿਸ ਨਹੀਂ ਡਿਆ ਆਪਾਂ ਨੂੰ ਕਿ ਬਹੁਤ ਮਾੜਾ ਕੰਮ ਕੀਤਾ ਉਹਨਾਂ ਨੇ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
ਅਸਲ ਦੇ ਵਿੱਚ ਇਹ ਮਾਝੇ 'ਚ ਰਿਪੋਰਟ ਬਣਾਉਣ ਦਾ ਮੇਰਾ ਮਕਸਦ ਇਹ ਆ ਵੀ ਥੱਲੇ ਨਾ ਲੋਕੀ ਫੇਸਬੁੱਕ ਤੇ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀ, ਬਾਕੀ ਸਾਰਾ ਪੰਜਾਬ ਬੋਲ ਰਿਹਾ, ਪਰ ਮਾਝੇ ਵਾਲੇ ਕਿਉਂ ਨਹੀਂ ਬੋਲ ਰਹੇ? ਮਾਝੇ ਵਾਲੇ ਨਹੀਂ ਕਹਿੰਦੇ ਵੀ ਭਈਆਂ ਨੂੰ ਭਜਾਓ?
ਅਸੀਂ ਆਖ ਸਕਦੇ ਹਾਂ ਭਜਾਓ, ਪਰ ਕੋਈ ਨਾ ਕੋਈ ਕਾਰਨ ਤਾਂ ਹੋਣੇ ਚਾਹੀਦੇ ਆ ਨਾ। ਹਾਂ। ਇਹ ਤਾਂ ਨਹੀਂ ਆਪਾਂ ਸਿੱਧਾ ਆਖ ਦਈਏ ਵੀ ਜਾਓ ਭਜਾ ਦਿਓ ਇਹਨਾਂ ਨੂੰ। ਅਗਰ ਉਹ ਬੁਰੇ ਕੰਮ ਕਰਦੇ ਤਾਂ ਜ਼ਰੂਰ ਉਹਨਾਂ ਨੂੰ ਭਜਾਉਣਾ ਚਾਹੀਦਾ, ਜੇ ਚੰਗੇ ਕੰਮ ਕਰਦੇ ਤਾਂ ਰੱਖ ਲਓ।
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਅਪਰਾਧੀ ਆ, ਉਹਨੂੰ ਅਪਰਾਧੀ ਦੀ ਨਿਗਾਹ ਨਾਲ ਵੇਖੋ।
ਬਿਲਕੁਲ, ਬਿਲਕੁਲ।
ਜਿਹੜਾ ਸਹੀ, ਉਹਨੂੰ ਸਹੀ ਨਾਲ।
ਦੂਸਰਾ ਹੈ ਕਿ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਰੱਖੋ ਬੰਦਾ ਜੇ ਰੱਖਣਾ ਤੇ। ਹਾਂ। ਇਹ ਵੀ ਪਤਾ ਹੋਣਾ ਚਾਹੀਦਾ ਇਹ ਬੰਦਾ ਕਿਹੜੇ ਇਲਾਕੇ ਦਾ ਤੇ ਕਿਹੜੇ ਪਿੰਡ ਦਾ ਤੇ ਕਿੱਥੋਂ ਦਾ ਰਹਿਣ ਵਾਲਾ। ਇਹਦੇ ਪਿੱਛੇ ਜਾਤੀ ਕੀ ਹੈ, ਇਹਦਾ ਪ੍ਰਮਾਣ ਪੱਤਰ, ਕੋਈ ਨਾ ਕੋਈ ਆਧਾਰ ਕਾਰਡ ਵਗੈਰਾ ਇਹਨਾਂ ਤੋਂ ਲੈ ਲਓ ਪਹਿਲਾਂ ਜੇ ਤੁਸੀਂ ਰੱਖਣਾ ਤੇ। ਜਿਸ ਆਧਾਰ ਪਰ ਆਪਾਂ ਦੁਬਾਰਾ ਉੱਤੇ ਆਪਣਾ ਇਨਵੈਸਟੀਗੇਸ਼ਨ ਕਰ ਸਕਦੇ ਹਾਂ ਵੀ ਇਹ ਬੰਦਾ ਚੰਗਾ ਹੈ ਜਾਂ ਮਾੜਾ ਹੈ।
ਜੀ, ਜੀ। ਕੀ ਇਸ ਗੱਲ ਤੇ ਚਰਚਾ ਨਹੀਂ ਹੋਣੀ ਚਾਹੀਦੀ ਵੀ ਅਸੀਂ ਆਪ ਖੁਦ ਵੀ ਆਪਣਾ ਹੱਥੀਂ ਕੰਮ ਕਰਨਾ ਬਿਲਕੁਲ ਛੱਡ ਗਏ ਹਾਂ? ਸਾਨੂੰ ਖੇਤੀਬਾੜੀ ਵਾਸਤੇ ਵੀ ਭਈਆ ਚਾਹੀਦਾ, ਟਰੈਕਟਰ ਚਲਾਉਣ ਲਈ ਵੀ ਭਈਆ ਚਾਹੀਦਾ, ਸਾਡੇ ਘਰ ਦੇ ਕੱਪੜੇ ਧੋਣ ਤੱਕ ਭਈਆ ਕੰਮ ਕਰ ਰਿਹਾ, ਰਸੋਈ ਦਾ ਕੰਮ ਭਈਆ ਕਰ ਰਿਹਾ। ਕੀ ਇਸ ਗੱਲ ਤੇ ਚਰਚਾ ਨਹੀਂ ਹੋਣੀ ਚਾਹੀਦੀ?
ਚਰਚਾ ਤਾਂ ਹੋਣੀ ਚਾਹੀਦੀ ਹੈ ਜੀ। ਹੁਣ ਪੰਜਾਬ ਦੇ ਤੁਸੀਂ ਵੇਖ ਲਿਆ, ਨੌਜਵਾਨੀ ਤਕਰੀਬਨ ਤਿੰਨ ਪੀੜ੍ਹੀਆਂ ਉੱਜੜ ਗਈਆਂ ਨਸ਼ਿਆਂ 'ਚ। ਆਪਾਂ ਕੰਮ ਛੱਡ ਬੈਠੇ ਹਾਂ।
ਹੁਣ ਕੰਮ ਛੱਡੇ ਤੇ ਕੋਈ ਨਾ ਕੋਈ ਕਰਨ ਤੇ ਆਊਗਾ ਹੀ। ਕੋਈ ਖੇਤੀਬਾੜੀ ਕਰਦਾ, ਕੋਈ ਇਹਨਾਂ ਦੀ ਸੁਰੱਖਿਆ ਕਰਦਾ, ਕੋਠੀਆਂ 'ਚ ਰਹਿੰਦੇ ਆ, ਟਰੈਕਟਰ ਚਲਾਉਂਦੇ ਆ, ਮਜ਼ਦੂਰੀ ਵੀ ਕਰਦੇ, ਸੜਕਾਂ ਤੇ ਵੀ ਮਿੱਟੀ ਪਾਉਂਦੇ ਆ। ਤੁਸੀਂ ਵੇਖਿਆ ਹੀ ਆ। ਬਿਲਕੁਲ। ਆਪਣੇ ਪੰਜਾਬੀ ਕੋਈ ਵੇਖਿਆ ਨਹੀਂ ਸੜਕ ਤੇ ਮਿੱਟੀ ਪਾਉਂਦਾ?
ਗੁਰਦੁਆਰਿਆਂ ਦੇ ਮੀਨਾਕਾਰੀ ਤੱਕ ਹੋ ਰਹੀ ਆ।
ਬਿਲਕੁਲ, ਬਿਲਕੁਲ।
ਉਹ ਭਈਏ ਕਰ ਰਹੇ ਆ।
ਹਾਂਜੀ, ਹਾਂਜੀ।
ਸਾਡੇ ਲੋਕ ਇਹ ਗੱਲ ਕਹਿੰਦੇ, ਪੰਜਾਬ ਦੇ ਨੌਜਵਾਨੀ ਇਹ ਕਹਿੰਦੀ ਵੀ ਪੰਜਾਬ 'ਚ ਤਾਂ ਕੰਮ ਹੀ ਨਹੀਂ ਹੈਗਾ।
ਪੰਜਾਬ ਕੰਮ ਬਹੁਤ ਆ, ਪਰ ਆਪਾਂ ਕਰਨਾ ਚਾਹੁੰਦੇ ਨਹੀਂ ਗੇ। ਪੰਜਾਬ ਦੇ ਵਿੱਚ ਕਦੀ ਕੋਈ ਭੁੱਖਾ ਮਰਿਆ ਵੇਖਿਆ ਜੇ ਤੁਸੀਂ? ਬਥੇਰਾ ਕੁਛ ਹੈ ਪੰਜਾਬ 'ਚ, ਪਰ ਆਪਾਂ ਜਦੋਂ ਕੰਮ ਛੱਡ ਬੈਠੇ ਤੇ ਆਪਾਂ ਦੂਸਰਿਆਂ ਤੇ ਭਰੋਸੇ ਰਹਿ ਗਏ ਆਂ। ਜੀ। ਜਦੋਂ ਦੂਸਰਿਆਂ ਤੇ ਵਿਸ਼ਵਾਸ ਕਰਾਂਗੇ ਤਾਂ ਹੋ ਸਕਦਾ ਉਹ ਵਿਸ਼ਵਾਸਘਾਤ ਵੀ ਕਦੀ ਕਰੂ। ਸਭ ਤੋਂ ਵੱਡੀ ਚੀਜ਼ ਇਹ ਹੈ ਸਮੱਸਿਆ ਜਿਹੜੀ ਪੰਜਾਬ 'ਚ।
ਬਿਲਕੁਲ, ਬਹੁਤ ਸੋਹਣੀਆਂ ਗੱਲਾਂ ਕੀਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰੱਖਣੀ ਚਾਹੁੰਦੇ ਹੋ ਕੋਈ ਗੱਲ?
ਹਾਂਜੀ।
ਕੋਈ ਗੱਲ ਰੱਖਣੀ ਚਾਹੁੰਦੇ ਹੋ? ਥੋੜ੍ਹਾ ਨੇੜੇ।
ਗੱਲ ਦੱਸ ਦਿੱਤੀ ਆ ਜੀ, ਇਹਨਾਂ ਗੱਲ ਦੱਸਣੀ ਠੀਕ ਹੈ, ਜੋ ਹੋਇਆ ਨਹੀਂ ਹੋਣਾ ਚਾਹੀਦਾ ਇਹ, ਜਿਹੜਾ ਉੱਧਰ ਹੋਇਆ। ਤੇ ਬਾਕੀ ਜਿਹੜੇ ਆਧਾਰ ਕਾਰਡ ਵਗੈਰਾ ਲੈ ਕੇ ਜਿੱਥੇ ਵੀ ਰਹਿਣਾ ਚਾਹੀਦੇ, ਸਭ ਰੱਖਣੇ ਚਾਹੀਦੇ ਆ।
ਇਹ ਰੱਖਣੇ
ਕਿ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ। ਹਾਂ। ਤੇ ਜੇ ਆਪਾਂ ਉੱਦਾਂ ਹੀ ਰੱਖ ਲੈਂਦੇ ਹਾਂ, ਫਿਰ ਉਹਦਾ ਬਾਅਦ ਗੱਲ ਮਾੜਾ ਨਹੀਂ।
ਫਿਰ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਬਾਅਦ ਚੋਂ।
ਹਾਂਜੀ, ਤਾਂ ਕਿਤੇ ਨਾ ਕਿਤੇ ਇਹ ਗੱਲਾਂ ਜਿਹੜੀਆਂ ਨੇ, ਹਾਂ, ਹਾਂਜੀ, ਹਾਂਜੀ, ਹਾਂਜੀ।
ਇੱਕ ਮਿੰਟ ਗੱਲ ਸੁਣੋ।
ਇਹ ਸਾਹਮਣੇ।
ਜਿਹੜੇ ਆਪਣੇ ਲੋਕ ਆ, ਹਾਂ, ਇਹ ਹੁਣ 16-16 ਭਈਏ ਤੇ ਝੋਨਾ ਲਾਉਣ ਨੂੰ ਲੈ ਆਉਂਦੇ ਆ। ਹਾਂ। ਹੁਣ ਆਪਾਂ ਕਿਹੜੇ ਸਰਦਾਰ ਨੂੰ ਆਖਾਂ ਵੀ ਤੂੰ ਬੰਦੇ ਕਿਉਂ ਲਿਆਂਦੇ, ਕਾਹਦੇ ਲਈ ਲਵਾਉਣ ਡਿਆ, ਕੀ ਚੱਕਰ ਆ? ਹੁਣ ਇਹ ਕੰਮ ਨੂੰ ਵੀ ਲੋਕ ਪੈਣ ਡਏ ਨਾ।
ਹਾਂ, ਉਹ ਤਾਂ ਵੀਡੀਓ ਪੈਣੀਆਂ ਸ਼ੁਰੂ ਹੋ ਜਾਂਦੀਆਂ, ਹਾਰ ਪਾ ਕੇ ਲਿਆਂਦੇ ਜਾਂਦੇ ਆ।
ਉਹ ਝੋਨੇ ਭਾਵੇਂ ਲੱਗ ਹੀ ਜਾਣੇ ਆ।
ਆਪਣੀ ਆਹ ਜਿਹੜੀ ਜਨਸੰਖਿਆ ਇਹ ਹੈ ਨਹੀਂ ਗੀ, ਇਹ ਲਾਊਗੀ ਝੋਨੇ।
ਵਾਰੀ, ਵਾਰੀ, ਵਾਰੀ। ਹਾਂ, ਬੋਲੋ।
ਬਿਲਕੁਲ ਕੱਢ ਦੇਣੇ ਚਾਹੀਦੇ ਆ ਜੀ। ਹਾਂ। ਇਹਨਾਂ ਨੂੰ ਨਹੀਂ ਰੱਖਣਾ ਚਾਹੀਦਾ।
ਨਹੀਂ ਰੱਖਣਾ ਚਾਹੀਦਾ। ਜੀ, ਜੀ।
ਤੇ ਝੋਨੇ ਦਾ ਲਾਲਚ ਕਰਦੇ ਆ ਵੀ ਝੋਨਾ ਲੱਗ ਜਾਈਏ, ਹਾਂ, ਤੇ ਬੰਦੇ ਤੇ ਉਹਦੇ ਮਗਰ ਮਗਰ ਲੱਭਦੇ ਨਹੀਂ, ਤੁਰੇ ਫਿਰੀਦਾ ਝੋਨੇ ਨੂੰ। ਹਾਂ। ਫਿਰ ਲੋਕ ਇੱਕ ਵਾਰੀ ਕੱਸ ਪਾਉਂਦੇ ਆ ਵੀ ਸਾਰੇ ਮੁਲਕ ਦਾ ਇੱਕੇ ਦਿਨ ਲੱਗ ਜੇ, ਚਾਹੇ ਦੋ ਦਿਨਾਂ 'ਚ।
ਉਹ ਸਰਦਾਰ ਹੋਣੀ ਬਾਅਦ ਚ ਆਏ। ਹਾਂਜੀ ਭਾਈ ਸਾਹਿਬ, ਕੋਈ ਗੱਲ ਰੱਖਣੀ ਚਾਹੁੰਦੇ ਹੋ?
ਨਹੀਂ, ਠੀਕ ਹੈ, ਇਹਨਾਂ ਨੂੰ ਕੱਢਣਾ ਚਾਹੀਦਾ ਕਿ ਗੱਲ ਤੇ ਆ।
ਕੱਢਣਾ ਚਾਹੀਦਾ।
ਉਹ ਬੰਦੇ ਸਾਡੇ ਇੱਥੋਂ ਵਾਲਿਆਂ ਦਾ ਵੀ ਰੁਜ਼ਗਾਰ ਮਰਦਾ। ਹਾਂ। ਜਦੋਂ ਇਹ ਰੁਜ਼ਗਾਰ ਆ ਕੇ ਕੰਮ ਕਰਦੇ ਆ, ਹਾਂ, ਤੇ ਬੰਦਿਆਂ ਦਾ ਸਾਡਾ ਇੱਥੋਂ ਰੁਜ਼ਗਾਰ ਮਰਦਾ ਵਾ।
ਹਾਂ। ਮਿਹਨਤ। ਬਾਕੀ ਗੱਲ ਇਹ ਹੈ ਨਾ ਜੀ, ਰੌਲਾ ਇਸ ਗੱਲ ਦਾ ਪੈ ਰਿਹਾ ਵੀ ਅਸੀਂ ਸਾਰੇ ਉਹਨਾਂ ਤੇ ਹੀ ਨਿਰਭਰ ਹੋ ਗਏ ਹਾਂ ਕਿ ਜੇ ਸਾਡਾ ਟਰੈਕਟਰ ਆ ਤਾਂ ਉਹ ਵੀ ਉਹਨੇ ਚਲਾਉਣਾ, ਜੇ ਰਸੋਈ ਉਹਨੇ ਸਾਂਭਣੀ, ਅਸੀਂ ਉਸੇ ਚੀਜ਼ ਤੇ। ਜੀ।
ਦੁੱਧ ਤੱਕ ਵੀ।
ਨਹੀਂ, ਬਿਲਕੁਲ ਸਹੀ ਗੱਲ ਆ। ਮਤਲਬ ਚੱਕਰ ਆ ਵੀ ਜੋ ਜਿਸ ਤਰ੍ਹਾਂ ਵੀ ਆ, ਜਿਹੜਾ ਨੁਕਸਾਨ ਕਰਦੇ ਆ, ਹਾਂ, ਤੇ ਇਹਨਾਂ ਨੂੰ ਕੱਢਣਾ ਚਾਹੀਦਾ।
ਇਹਨਾਂ ਨੂੰ ਕੱਢਣਾ ਚਾਹੀਦਾ। ਸੋ ਕਿਤੇ ਨਾ ਕਿਤੇ ਆਪਾਂ ਵੱਖ-ਵੱਖ ਰਾਇਆਂ ਵੀ ਸੁਣੀਆਂ ਤੇ ਤਕਰੀਬਨ ਤਕਰੀਬਨ ਆਵਾਜ਼ ਸਾਰਿਆਂ ਦੀ ਇਹੀ ਹੈ ਵੀ ਜਿਹੜਾ ਮਾੜਾ ਕਰਮ ਕਰਦਾ ਉਹਨੂੰ ਭਜਾਉਣਾ ਚਾਹੀਦਾ, ਜਿਹੜਾ ਸਹੀ ਤਰੀਕੇ ਨਾਲ ਰਹਿਣਾ ਚਾਹੁੰਦਾ ਵਾ ਉਹ ਸਹੀ ਤਰੀਕੇ ਨਾਲ ਰਵੇ। ਤੇ ਨਾਲ ਇੱਕ ਦੋ ਗੱਲਾਂ ਹੋਰ ਵੀ ਸਾਹਮਣੇ ਆਈਆਂ ਕਿ ਵੈਰੀਫਿਕੇਸ਼ਨ ਸਰਟੀਫਿਕੇਟ ਜਿਹੜਾ ਵਾ ਉਹ ਜ਼ਰੂਰ ਹੋਣਾ ਚਾਹੀਦਾ, ਉਹਦੇ ਆਧਾਰ ਕਾਰਡ ਤੇ ਉਹਦਾ ਕੋਈ ਪਛਾਣ ਪੱਤਰ, ਉਹਦੇ ਪਿਛੋਕੜ ਬਾਰੇ ਸਾਰੀ ਜਾਣਕਾਰੀ ਲੈ ਕੇ ਫੇਰ ਤੁਸੀਂ ਇਹਨਾਂ ਨੂੰ ਆਪਣੇ ਕੰਮ ਕਾਰ ਤੇ ਰੱਖ ਸਕਦੇ ਹੋ। ਇਹ ਇਸ ਸੱਥ ਦੇ ਵਿੱਚੋਂ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਆਪਾਂ ਕੁਝ ਹੋਰ ਲੋਕਾਂ ਦੀ ਰਾਏ ਵੀ ਜ਼ਰੂਰ ਲਵਾਂਗੇ ਇਸ ਵਿਸ਼ੇ ਤੇ। ਧੰਨਵਾਦ।
ਕੋਈ ਕਿਸੇ ਇਲਾਕੇ ਦਾ ਕੋਈ।